India Crime News ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਬਟਾਲਾ ਦੇ ਜਲੰਧਰ ਰੋਡ ਤੇ K F C ਖੁੱਲ੍ਹਣ ਨਾਲ ਬਟਾਲਾ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। K F C ਦੇ ਉਦਘਾਟਨ ਬਟਾਲਾ ਤੋਂ M L A Aman Sher Singh Sharry Kalsi ਨੇ ਕੀਤਾ। ਨਾਲ ਹੀ M L A ਨੇ ਕਿਹਾ ਕਿ ਸਾਡੇ ਬਟਾਲੇ ਨੂੰ ਪਿਛੜੇ ਸ਼ਹਿਰਾਂ ਵਿੱਚ ਗਿਣਦੇ ਸਨ, ਪਰ ਹੁਣ ਸਾਡਾ ਸ਼ਹਿਰ ਬਹੁਤ ਤਰੱਕੀ ਕਰ ਰਿਹਾ ਹੈ। K F C ਦੇ ਮੈਨੇਜਰ ਨੇ ਕਿਹਾ ਕਿ ਪਹਿਲਾਂ ਬਟਾਲਾ ਵਾਸੀਆਂ ਨੂੰ ਅੰਮ੍ਰਿਤਸਰ ਜਾਂ ਫਿਰ ਕੱਥੂ ਨੰਗਲ K F C ਦਾ ਸਵਾਦ ਲੈਣ ਜਾਣਾ ਪੈਂਦਾ ਸੀ, ਪਰ ਹੁਣ ਬਟਾਲਾ ਵਾਸੀਆਂ ਨੂੰ ਇੱਥੇ ਹੀ K F C ਦਾ ਸਵਾਦ ਮਿਲੇਗਾ। ਦੀਪਕ ਕੁਮਾਰ ਅਤੇ ਲੱਕੀ ਭਾਟੀਆ ਦੀ ਖਾਸ ਰਿਪੋਰਟ। ਦੇਖਦੇ ਰਹੋ India Crime News. ਮਿਲਦੇ ਹਾਂ ਅਗਲੀ ਖਬਰ ਦੇ ਨਾਲ। ਧੰਨਵਾਦ।
ਠੀਕ ਹੈ ਭਾਈ, ਆ ਜਾਓ। ਇੱਕ ਮਿੰਟ, ਉੱਥੇ ਹੀ ਖੜੇ ਰਹੋ। ਇੱਕ ਮਿੰਟ ਸਰ, ਉੱਥੇ ਖੜੇ ਰਹੋ ਪਲੀਜ਼। ਇੱਕ ਮਿੰਟ, ਇੱਕ ਪਿੱਛੇ ਗਾੜੀ ਕਾ ਕਲਿੱਕ ਕਰ, ਕਲਿੱਕ ਕਰ।
ਕਰ ਲਈ, ਕਰ ਲਈ।
Thank you sir.
ਇੱਕ ਮਿੰਟ।
जब मेरे को इनिशियन वाला दोगे ना, जब ये दूंगा डाइनिंग और टेक अवे दोनों का, जब यहाँ से दूंगा मैं आपको इनिशियन का का बिल।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਆਪਣੇ ਬਟਾਲਾ ਸ਼ਹਿਰ ਵਿਖੇ ਜਲੰਧਰ road, near Guru Nanak College, opposite Civil Hospital ਤੇ K F C ਦੀ ਓਪਨਿੰਗ ਹੈ। ਸਰ, ਮੋਸਟਲੀ ਸਾਡੇ ਬਟਾਲੇ ਦੇ ਲੋਕਾਂ ਨੂੰ ਕੱਥੂ ਨੰਗਲ ਜਾਣਾ ਪੈਂਦਾ ਸੀਗਾ K F C K F C ਲਈ ਆਪਣੀ ਫੈਮਿਲੀ ਦੇ ਨਾਲ। ਹੁਣ ਇਹ ਬਹੁਤ ਵਧੀਆ ਇੱਕ ਸਾਡੇ ਸਾਰੇ ਬਟਾਲੇ ਲਈ ਹੈ ਕਿ ਉਹ K F C ਹੁਣ ਇੱਥੇ ਬਟਾਲਾ ਦੇ ਵਿੱਚ ਨਵੀਂ ਫਰੈਂਚਾਈਜ਼ੀ ਹੈ, ਇੱਥੇ ਹੁਣ ਸਾਰੇ ਆਪਣੀ ਫੈਮਿਲੀ ਦੇ ਨਾਲ ਵਿਜ਼ਿਟ ਕਰਨ। ਮੋਸਟਲੀ ਲੋਕਾਂ ਨੂੰ ਕੱਥੂ ਨੰਗਲ ਜਾਣਾ ਪੈਂਦਾ ਸੀਗਾ ਤੇ ਹੁਣ ਉਹਨਾਂ ਲਈ ਇਹ ਬਹੁਤ ਵਧੀਆ ਓਪਰਚੁਨਿਟੀ ਆ ਕਿ ਆਪਣੀ ਫੈਮਿਲੀ ਦੇ ਨਾਲ ਉਹ ਆਪਣੇ ਹੀ ਸ਼ਹਿਰ ਬਟਾਲਾ ਵਿੱਚ ਗੁੱਡ ਫੂਡ ਟੇਸਟ ਕਰ ਸਕਦੇ ਨੇ।
ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿ ਸਾਡੇ ਸ਼ਹਿਰ ਦੇ ਵਿੱਚ K F C ਖੁੱਲਿਆ ਆ। ਮ, ਖੁਸ਼ੀ ਇਸ ਚੀਜ਼ ਦੀ ਆ ਵੀ K F C ਖੁੱਲਿਆ, ਇਸ ਚੀਜ਼ ਦੀ ਵੀ ਖੁਸ਼ੀ ਖੁਸ਼ੀ ਇਸ ਚੀਜ਼ ਦੀ ਵੀ ਸਾਡੇ ਸ਼ਹਿਰ 'ਚ ਖੁੱਲਿਆ, ਕਿਉਂਕਿ ਸਾਡੇ ਸ਼ਹਿਰ ਨੂੰ ਬਹੁਤ ਬੈਕਵਰਡ ਗਿਣਿਆ ਜਾਂਦਾ ਸੀ ਇੱਕ ਟਾਈਮ ਦੇ ਵਿੱਚ। ਸਾਡੇ ਇੱਥੇ ਮਤਲਬ ਕਿ ਇਹਨਾਂ ਕੋਲ ਖਾਣਾ ਪੀਣਾ ਹੋਵੇ ਤੇ ਅੰਮ੍ਰਿਤਸਰ ਜਾਂ ਕੱਥੂ ਨੰਗਲ ਲਾਗੇ ਜਾ ਕੇ ਖਾਣਾ ਪੀਣਾ ਪੈਂਦਾ ਸੀ। K F C ਵਰਗੀ ਚੀਜ਼ ਇੱਥੇ ਖੁੱਲੀ ਆ ਸਾਡੇ ਸ਼ਹਿਰ ਨੂੰ, ਜਿੱਥੇ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੁਬਾਰਕਾਂ ਤੇ ਜੇ ਆਪਣੇ ਗੁਰਪ੍ਰੀਤ, ਡਾਕਟਰ ਗੁਰਪ੍ਰੀਤ ਹੋਣੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇਹ ਅ, ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ ਇਹਨਾਂ ਨੇ ਖੋਲ ਕੇ। ਤਾਂ ਆਪਾਂ ਬਹੁਤ ਬਹੁਤ ਸ਼ੁਕਰਾਨਾ ਕਰਦੇ ਜੀ ਇਹਨਾਂ ਦਾ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
ਦੀ ਗੱਲ ਹੈ, ਜਿਹੜਾ ਬਟਾਲਾ ਸਾਡਾ, ਜਿਹਨੂੰ ਪਛੜਿਆ ਬਟਾਲਾ ਕਿਹਾ ਜਾਂਦਾ ਸੀ, ਅੱਜ ਉਹ ਬਟਾਲਾ ਜਿਹੜਾ ਤਰੱਕੀ ਦੀ ਰਾਹ ਤੇ ਹੈ। ਅੱਜ ਅ, ਸ਼ਹਿਰ ਵਾਸੀਆਂ ਨੂੰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ K F C ਦਾ ਜਿਹੜਾ ਉਦਘਾਟਨ ਜੋ ਹੋਇਆ, ਸਾਡੇ ਡਾਕਟਰ ਨਵਪ੍ਰੀਤ ਹੋਣੀ ਜਿਨ੍ਹਾਂ ਨੇ ਅਣਥੱਕ ਮਿਹਨਤ, ਸਾਡੇ ਅ, ਅ, ਜਿਹੜੇ ਗੁਰਦਾਸਪੁਰ ਟਰਾਂਸਪੋਰਟ ਵਾਲੇ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣ ਆਇਆ ਜੀ। ਔਰ ਇਸ ਤਰ੍ਹਾਂ ਹੀ ਪਰਮਾਤਮਾ ਕਰੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਅ, ਇਹਨਾਂ ਦਾ ਪਰਿਵਾਰ ਔਰ ਚੜ੍ਹਦੀ ਕਲਾ ਦੇ ਵਿੱਚ ਇਹ ਜਿਹੜਾ ਕਾਰੋਬਾਰ ਹੈ ਇਹਨਾਂ ਦਾ ਚੱਲਦਾ ਰਹੇ।
India Crime News, जुल्म के खिलाफ जंग। आप देख रहे हैं India Crime News.